ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆ ਰਿਹਾ, ਜਿੱਥੇ ਅ, ਵੱਡੀ ਵਾਰਦਾਤ ਹੋਈ ਹੈ। ਦੱਸਦੀ ਹੈ ਕਿ ਹਥਿਆਰਾਂ ਨਾਲ ਲੈਸ ਨੌਜਵਾਨ ਦੋਸਤ ਦੇ ਘਰ ਆਏ ਮੁੰਡੇ ਨੂੰ ਕਰ ਗਏ ਲਹੂ ਲੁਹਾਨ। ਤਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਿਹਾ ਹੈ ਪੀੜਤ, ਤਾਂ ਆਓ ਤੁਹਾਨੂੰ ਵੀ ਦੱਸਦੇ ਹਾਂ।
ਸਰ, ਵੈਸੇ ਹੀ ਘਰੇ ਆਏ ਨੇ, ਪਹਿਲਾਂ ਘਰੇ ਕੁੱਟ ਗਏ ਨੇ ਉਹ ਬੇਲੀ ਨੂੰ ਤੇ ਉਹਦੀ ਉਹ ਚੀਚੀ ਤੋੜ ਦਿੱਤੀ ਨੇ। ਉਹਦੇ ਬਾਅਦ ਮੈਨੂੰ ਇੱਥੇ ਮਾਰੇ ਨੇ ਕਾਪੇ ਹਸਪਤਾਲ ਦੇ ਵਿੱਚ।
ਇਹ ਲੜਾਈ ਕਿੱਦਾਂ, ਇਹ ਕਿਸ ਮਕਸਦ 'ਚ ਹੋਈ ਹੈ ਮਤਲਬ?
ਸਰ, ਪਤਾ ਨਹੀਂ ਇਹਨਾਂ ਗਾਲਾਂ ਗੂਲਾਂ ਕੱਢੀ, ਮੈਨੂੰ ਤਾਂ ਪਤਾ ਹੀ ਨਹੀਂ ਸਰ, ਘਰੇ ਗਏ ਨੇ ਕਿੱਦਾਂ।
ਅੱਛਾ।
ਮੈਂ ਤਾਂ ਬਾਹਰ ਸੀ।
ਅੱਛਾ।
ਹਾਂਜੀ।
ਤੇ ਤੁਹਾਨੂੰ ਕਿੱਥੇ ਲੈ ਗਏ ਸੀ?
ਕਮਰੇ ਵਾਲੇ ਪਰਾਂ ਜਿਹੜਾ ਭੱਟਾ ਹੈਗਾ ਸਰ, ਉੱਥੇ ਲੈ ਗਏ ਕਮਰੇ ਵਾਲੇ ਵਿੱਚ।
ਅੱਛਾ, ਉੱਥੇ ਜਾ ਕੇ ਕੀ ਕੁਝ ਕੀਤਾ ਇਹਨਾਂ?
ਸਰ, ਆਹ ਤੁਹਾਨੂੰ ਪਤਾ ਹੀ, ਵੇਖ ਲਓ, ਤੁਹਾਨੂੰ ਪਤਾ ਹੀ ਹੈ ਸਰ, ਕਾਪੇ ਮਾਰੇ ਨੇ।
ਅੱਛਾ।
ਹਾਂਜੀ, ਪਿਸਟਲ ਮਾਰਦੇ ਅਹ ਕਹਿੰਦੇ ਹੈਗੇ ਸੀ, ਮਾਰਦੇ ਨਹੀਂ ਸੀ, ਬਾਕੀ ਪਿਸਟਲ ਉਹਨਾਂ ਦਾ ਹੈਗਾ ਸੀ।
ਅੱਛਾ।
ਹਾਂਜੀ।
ਤੇ
ਕੀ ਦੁਸ਼ਮਣੀ ਕੀ ਤੁਹਾਡੀ ਉਹਦੇ ਨਾਲ?
ਸਰ, ਕੋਈ ਦੁਸ਼ਮਣੀ ਨਹੀਂ ਹੈ ਸਾਡੀ, ਪਤਾ ਨਹੀਂ ਸਰ, ਪਤਾ ਨਹੀਂ ਕਾਹਦਾ ਰੰਜ ਕੱਢਾ ਵਾ।
ਜਦੋਂ ਤੁਹਾਨੂੰ ਉੱਥੇ ਕੁੱਟਿਆ, ਮਾਰਿਆ, ਕਾਪੇ ਮਾਰੇ ਨੇ, ਉਸ ਤੋਂ ਬਾਅਦ ਤੁਹਾਨੂੰ ਕੀ ਉੱਥੇ ਹੀ ਛੱਡਤਾ ਸੀ?
ਹਾਂਜੀ। ਹਾਂਜੀ ਸਰ, ਨਹੀਂ ਸਰ, ਮੈਂ ਧੱਕਾ ਮਾਰ ਕੇ ਭੱਜਾ ਸਰ।
ਅੱਛਾ।
ਉਹਨਾਂ ਦਾਰੂ ਪੀਤੀ, ਮੈਂ ਧੱਕਾ ਮਾਰ ਕੇ ਭੱਜ ਗਿਆ ਸਰ, ਝੋਨੇ ਵਿੱਚੋਂ ਮੈਂ ਭੱਜ ਕੇ ਆ ਗਿਆ ਬਾਹਰ।
ਅੱਛਾ, ਤੁਸੀਂ ਭੱਜ ਕੇ ਫਿਰ ਕਿੱਥੇ ਗਏ?
ਸਰ, ਭੱਜ ਕੇ ਫਿਰ ਇੱਧਰ ਹੀ ਆਏ ਸੀ, ਬਸ ਐਵੇਂ ਜੀ ਰੋਡ ਲੱਗੇ ਸੀ।
ਗੱਲ ਕੋਈ ਨਹੀਂ ਬਣੀ ਸਰ, ਅਸੀਂ ਨਾ ਸਾਡੇ ਘਰੇ ਆਏ ਨੇ, ਸੱਟਾਂ ਕਰ ਗਏ ਨੇ ਮੁੰਡੇ ਨੂੰ ਤੇ ਸਾਰਾ ਟੁੱਟ ਭੰਨ ਸਾਰਾ ਕੁਝ ਕਰ ਗਏ ਨੇ ਤੇ ਨਹੁੰ ਹੋ ਗਈ ਸੀ ਇਹਨੂੰ ਵੀ ਬਾਲ ਬਚਾਉਣ ਵਾਲਾ ਤੇ ਇਹਨੂੰ ਵੀ ਲੱਤਾਂ ਲੁੱਤਾਂ ਮਾਰਦੇ ਪਏ ਨੇ।
ਹੂੰ ਹੂੰ
ਇਹਨੂੰ ਮੈਂ ਛਡਾ ਛਡੂ ਤੇ ਭਜਾ ਦਿੱਤਾ, ਕਿਸੇ ਦੇ ਘਰੇ ਬੱਚਾ ਆਉਣ ਵਾਲਾ ਹੈ।
ਹੂੰ
ਮੈਂ ਕਿਹਾ ਚੱਲ ਸਾਡੇ ਨਾਲ ਜੋ ਹੋਈ ਵੇਖੀ ਜਾਵੇ ਦੀ। ਅੱਠ ਦਸ ਮੁੰਡੇ ਹੈਗੇ ਸੀ, ਇੱਕ ਜੰਟੂ ਸੀ, ਇੱਕ ਕਾਲੀ ਸੀ ਕਬਾਏ ਵਾਲਾ ਤੇ ਇੱਕ ਕਾਲੀ ਇਹਨਾਂ ਦਾ ਪ੍ਰਾਹੁਣਾ ਸੀ, ਇੱਕ ਜਾਦੂ ਸੀ, ਉਹ ਪਿੰਡ ਪਤਾ ਨਹੀਂ ਕਿਹੜੇ ਮੰਮਦੇ ਵਾਲੇ ਦਾ।
ਹੂੰ ਹੂੰ
ਤੇ ਇਹਨਾਂ ਪਿਸਟਲ ਮਾਰਨ ਲੱਗੇ ਨੇ, ਮੈਂ ਸਾਈਡ ਤੇ ਹੋ ਗਈ ਆਂ ਤੇ ਸਾਰਾ ਅਗਾਂ ਫਿਰ ਅਸੀਂ ਮੁੰਡਿਆਂ ਨੂੰ ਸੱਟਾਂ ਲੱਗ ਗਈਆਂ ਨੇ। ਮੁੰਡੇ ਕੋ ਨਹੀਂ ਸੀ, ਪਹਿਲਾਂ ਇੱਕ ਹੈਗਾ ਸੀ ਤੇ ਉਹ ਵੀ ਆਪਣੇ ਘਰੇ ਆਇਆ ਹੋਇਆ ਸੀ। ਆਂਦਾ ਕੀ ਰੋਲਾ ਪਿਆ ਦੇ, ਉਸ ਮੁੰਡੇ ਦਾ ਨਾਂ ਖੁਸ਼ੀ ਏ, ਘਰੇ ਪੁੱਛਣ ਆਇਆ ਸੀ ਤੇ ਵੀ ਕੀ ਰੋਲਾ ਕੀ ਹੈ ਤੁਹਾਡਾ, ਕੀ ਮਸਲਾ, ਵੀ ਕਿਉਂ ਤੁਹਾਡੇ ਘਰੇ ਆਏ ਖੜੇ ਨੇ? ਤੇ ਸੰਦੀਪ ਕੋ ਨਹੀਂ ਸੀ, ਉਤੋਂ ਸੰਦੀਪ ਆ ਗਿਆ, ਇਹਨਾਂ ਦਾਖਲ ਕਰਨਾ ਤੇ ਮਗਰ ਉਹਨਾਂ ਗੱਡੀ ਲਾ ਗਈ ਹਸਪੀਟਲ ਦੇ ਵਿੱਚੋਂ ਸਰ ਲੈ ਗਏ ਨੇ ਚੱਕ ਕੇ।
ਹੂੰ
ਕੋਈ ਰੌਲਾ ਨਹੀਂ, ਘਰੇ ਗਏ ਨੇ ਲੜ ਕੇ, ਅ, ਬੱਚਿਆਂ ਦੇ ਗਲ ਪੈ ਗਏ ਨੇ ਜੀ ਜਾ ਕੇ।
ਫਿਰ ਉਹ ਤੋਂ ਬਾਅਦ ਕੀ ਹੋਇਆ?
ਉਹ ਮੁੰਡਾ ਇੱਥੇ ਦਾਖਲ ਕਰਾਉਣ ਆਇਆ ਜੀ, ਮੁੰਡੇ ਨੂੰ ਚੱਕ ਕੇ ਲੈ ਗਏ ਨੇ ਹਸਪਤਾਲ।
ਕੀ ਨਾਮ ਹੈ ਮੁੰਡੇ ਦਾ?
ਸੰਦੀਪ ਸਿੰਘ।
ਅੱਛਾ, ਪਿਤਾ ਦਾ ਨਾਂ?
ਮੇਰਾ ਮੁੰਡਾ ਜੀ, ਮੇਰਾ ਮੁੰਡਾ ਜੀ ਵੱਡਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਮੀਤ ਸਿੰਘ।
ਕਾਹਦੇ ਚੱਕ ਕੇ ਲੈ ਗਏ ਨੇ ਉਹ?
ਕੋਈ ਰੌਲਾ ਨਹੀਂ ਹੈਗਾ ਜੀ ਕੁਛ ਨਹੀਂ।
ਨਹੀਂ, ਕਾਹਦੇ ਤੇ ਚੱਕ ਕੇ ਲੈ ਗਏ ਨੇ ਉਹ?
ਹਾਂਜੀ, ਕਾਰ ਤੇ ਲੈ ਗਏ ਨੇ ਜੀ, ਕਾਰ ਤੇ।
ਅਸੀਂ ਤਾਂ ਗੱਡੀ 'ਚ ਪਾ ਇੱਥੋਂ ਤਰੂਹ ਤੇ ਲੈ ਆਂਦੇ ਨੇ, ਅੰਦਰੋਂ ਤਰੂਹ ਤੇ ਕੱਢਿਆ ਤੇ ਗੱਡੀ 'ਚ ਡਿੱਗੀ 'ਚ ਸੱਟ ਲੈ।
ਕਾ
ਉਹਨਾਂ ਕੋਲ ਕੀ ਹੈਗਾ ਸੀ ਇੱਥੋਂ ਤਰੂਏ ਨੇ ਅੰਦਰੋਂ?
ਕਾਰ ਹੈਗੀ ਹੈ ਜੀ।
ਨਹੀਂ ਨਹੀਂ, ਕੋਈ ਹਥਿਆਰ ਹੈਗੇ ਸੀ ਉਹਨਾਂ ਕੋਲ ਕੋਈ?
ਹਾਂਜੀ ਹਾਂਜੀ, ਪਿਸਤੌਲ ਹੈਗੇ ਨੇ ਸਾਰਿਆਂ ਕੋਲ, ਕਾਪੇ ਨਾਲ ਹੈਗੇ ਨੇ ਸਾਰਿਆਂ ਕੋਲ।
ਹਾਂਜੀ ਹਾਂਜੀ।
ਕੌਣ ਬੰਦੇ ਸੀ ਇਹ?
ਇਹ ਬੰਦੇ ਸਾਡੇ ਪਿੰਡ ਦੇ ਨੇ ਜੀ, ਗੁਆਂਢੀ।
ਕੱਢੇ ਨੇ।
ਇਹ ਪਤਾ ਨਹੀਂ, ਦੋ ਮਰੀਜ਼ ਆਏ ਆ ਪਹਿਲਾਂ ਐਮਐਲਸੀ ਵਾਲੇ ਤੇ ਉਸ ਤੋਂ ਬਾਅਦ ਤਿੰਨ ਚਾਰ ਮੁੰਡੇ ਹੋਰ ਆਏ ਆ ਤੇ ਇੱਥੇ ਹੱਥਾਂ ਪੱਖੀ ਹੋਏ ਆ ਤੇ ਫਿਰ ਇੱਕ ਮੁੰਡਾ ਲੈ ਗਏ ਉਹ ਨਾਲ ਤੇ ਇੱਕ ਇੱਥੇ ਹੈਗਾ ਤੇ ਉਹਦਾ ਪਰਚਾ ਕੱਟਤਾ।
ਜੀ। ਇੱਕ ਨੂੰ ਚੱਕ ਕੇ ਲੈ ਗਏ ਜੀ?
ਹਾਂਜੀ ਹਾਂਜੀ, ਇੱਕ ਨੂੰ ਇੱਥੋਂ ਲੈ ਗਏ ਜੀ।
ਤੇ ਬਾਕੀ ਜਿਹੜਾ ਇੱਕ ਮੁੰਡਾ ਹੈਗਾ ਇੱਥੇ ਜੀ, ਉਹਦਾ ਕਿੰਨ- ਕਿੰਨੀਆਂ ਕੁ ਸੱਟਾਂ ਹੁੰਦੀਆਂ ਗਈਆਂ?
ਹਾਂਜੀ ਹਾਂਜੀ। ਉਹਦੇ ਹੈਗੇ ਆ, ਸਿਰ 'ਚ ਸੱਟ ਹੈਗੀ ਆ ਤੇ ਉਹਦੇ ਉਂਗਲ ਦਾ ਸੱਟ ਹੈਗੀ ਆ।
ਸਰ, ਮਤਲਬ ਜਿਹੜੇ ਅਹ, ਕੀ ਕਹਿੰਦੇ ਆ, ਪੇਸ਼ੈਂਟ ਐਡਮਿਟ ਹੈ ਤੁਹਾਡੇ ਕੋਲ, ਉਹਦਾ ਨਾਮ ਕੀ ਹੈ?
ਉਹਦਾ ਨਾਮ ਹੈ ਖੁਸ਼ਪ੍ਰੀਤ ਸਿੰਘ।
ਹਾਂਜੀ, ਇੱਕ ਫੋਨ ਰਿਸੀਵ ਹੋਇਆ ਸੀਗਾ, ਟਿਵਾਣੇ ਪਿੰਡ 'ਚ ਲੜਾਈ ਹੋਈ ਹੈ।
ਜੀ।
ਦੋਨੇ ਦਿਨ ਆਪਸ 'ਚ ਲੜੀਆਂ ਨੇ, ਕੋਈ ਮਾੜਾ ਮੋਟਾ ਬੋਲ ਬੋਲ ਬੁਲਾਰਾ ਹੈਗਾ ਸੀ ਇਹਨਾਂ ਦਾ ਪਹਿਲਾਂ ਵਾਲਾ। ਉਸ ਤੋਂ ਬਾਅਦ ਇਹ ਦੋਨੇ ਦਿਨਾਂ ਸ਼ਾਇਦ ਹਸਪੀਟਲ ਐਡਮਿਟ ਹੋਣ ਆਈਆਂ ਨੇ, ਇੱਥੇ ਵੀ ਇਹਨਾਂ ਦਾ ਬੋਲ ਬੁਲਾਰਾ ਹੋਇਆ ਤੇ ਆਪਸ 'ਚ ਇੱਥੇ ਵੀ ਕਾਫੀ ਇਹਨਾਂ ਦਾ ਝਗੜਾ ਹੋਇਆ।
ਇਹ ਮੁੰਡੇ ਇੱਕ ਨੂੰ ਚੱਕ ਕੇ ਵੀ ਇੱਥੋਂ ਲੈ ਗਏ ਸੀ ਜੀ।
ਹਾਂਜੀ, ਉਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ, ਪਰ ਉਹ ਲੜਕਾ ਹੁਣ ਵਾਪਸ ਆ ਚੁੱਕਿਆ, ਉਹਦੀ ਵੀ ਕੁੱਟਮਾਰ ਵਗੈਰਾ ਕੀਤੀ ਹੈ।
ਮੈਂ।
ਵੈਰੀਫਾਈ ਕਰ ਰਹੇ ਆ ਬਾਕੀ ਜੀ, ਵੈਰੀਫਾਈ ਕਰਨ ਤੋਂ ਬਾਅਦ ਹੀ ਸਾਰੇ ਤੱਥ ਸਾਹਮਣੇ ਆਉਣਗੇ।